2020 ਨੂੰ ਐਸਟੈਬਲਿਸ਼ ਕੀਤੀ ਗਈ ਹੈ ਤੇ ਇਸ ਐਨਜੀਓ ਦਾ ਇੱਕ ਹੀ ਮਕਸਦ
ਭਰਾ ਸਾਡਾ ਭਰਾ।
Thank you ਜੀ।
ਨਹੀਂ।
ਗਰੀਬ ਲੋਕਾਂ ਦੀ। ਇਹ ਕਿਹਦੀ ਕਿਰਪਾ? ਤੁਹਾਡੀ ਨਹੀਂ ਹੈ, ਇਹ ਗੁਰੂ ਰਵਿਦਾਸ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਬਾਜਾਂ ਦੀ ਕਿਰਪਾ ਹੈ ਤੁਹਾਡੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਔਰ ਬਹੁਤ ਹੀ ਸ਼ੁਭ ਵਧੀਆ ਦਿਨ ਆ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਯੂਥ ਵਾਓ ਫਾਊਂਡੇਸ਼ਨ ਦੇ ਦੁਆਰਾ ਅੱਖਾਂ ਦਾ ਕੈਂਪ ਲਗਾਇਆ ਗਿਆ ਔਰ ਇਸ ਕੈਂਪ ਦੇ ਵਿੱਚ ਬਹੁਤ ਜਗ੍ਹਾ ਤੋਂ, ਪੰਜਾਬ ਤੋਂ ਬਹੁਤ ਲੋਕ ਜਿਹੜੇ ਮਰੀਜ਼ ਆ, ਜਿਨ੍ਹਾਂ ਨੇ ਅੱਖਾਂ ਚੈੱਕ ਕਰਾਉਣੀਆਂ, ਉਹ ਆਏ ਆ। ਇਸ ਦੇ ਵਿੱਚ ਗਗਨ ਢੱਟ ਜੀ, ਜਿਹੜੇ ਯੂਥ ਵਾਇਸ ਫਾਊਂਡੇਸ਼ਨ ਦੇ ਸਾਡੇ ਪ੍ਰਧਾਨ ਨੇ, ਔਰ ਨੰਦ ਸੋਨੀ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਕੈਂਪ ਨੂੰ ਕਾਮਯਾਬ ਕੀਤਾ। ਮੈਂ ਕਹਿੰਦਾ ਇਹ ਲੋਕ ਸੇਵਾ ਕਰਨੀ ਬਹੁਤ ਔਖੀ ਸੇਵਾ ਆ। ਕਿਸੇ ਨੂੰ ਟਾਈਮ ਦੇਣਾ, ਕਿਸੇ ਦੀ ਸੇਵਾ ਕਰਨੀ, ਕਿਸੇ ਨੂੰ ਨੀਡਫੁਲ ਨੂੰ ਕਿਸੇ ਚੀਜ਼ ਦੀ ਹੈਲਪ ਕਰਨੀ ਇੱਕ ਬਹੁਤ ਵੱਡੀ ਗੱਲ ਆ। ਅੱਜ ਦਾ ਕੈਂਪ ਜਿਹੜਾ ਆ, ਉਹ ਬਹੁਤ ਕਾਮਯਾਬ ਹੋ ਰਿਹਾ। ਪਿਛਲੇ ਸਾਲ ਅਸੀਂ 4-500 ਮਰੀਜ਼ਾਂ ਦਾ ਓਪੀਡੀ ਕੀਤੀ ਸੀ, ਜਿਹਦੇ ਵਿੱਚ 200 ਮਰੀਜ਼ਾਂ ਦਾ ਅਸੀਂ ਆਪਰੇਟ ਕਰਾਇਆ ਸੀ। ਅੱਜ ਵੀ ਲੱਗਦਾ ਕਿ ਇਸ ਤੋਂ ਦੁੱਗਣਾ ਆਪਰੇਟ ਹੋਊਗਾ, ਕਿਉਂਕਿ ਮਰੀਜ਼ ਬਹੁਤ ਆਏ ਹੋਏ ਨੇ। ਔਰ ਅਸੀਂ ਜਦੋਂ ਇਹ ਕੈਂਪ ਖਤਮ ਹੋਣਾ ਆ, ਨਾਲ ਹੀ ਬੱਸ ਖੜੀ ਆ।
ਹਾਂਜੀ।
ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹਨ, ਜਦੋਂ ਵੀ ਕੋਈ ਸ਼ੁਭ ਕੰਮ ਕਰਨਾ ਹੋਵੇ ਤੇ ਆਪਣੇ ਗੁਰੂਆਂ ਪੀਰਾਂ ਨੂੰ ਯਾਦ ਕਰਨਾ ਬੇਹੱਦ ਜ਼ਰੂਰੀ ਹੁੰਦਾ ਹੈ। ਅੱਜ ਰਾਮਗੜ੍ਹੀਆ ਕਾਲਜ ਦੇ ਵਿੱਚ ਸਰਦਾਰ ਗਗਨਦੀਪ ਸਿੰਘ ਡੱਟ ਜੀ ਵੱਲੋਂ ਫ੍ਰੀ ਮੈਡੀਕਲ ਅੱਖਾਂ ਦਾ ਕੈਂਪ ਲਗਾਇਆ ਗਿਆ ਵਾ। ਇਹ ਕੈਂਪ ਦੂਸਰਾ ਲਗਾਇਆ ਗਿਆ ਵਾ। ਇਸ ਤੋਂ ਪਹਿਲਾਂ ਵੀ ਇੱਕ ਕੈਂਪ ਲੱਗਾ ਸੀ, ਜਿਹਦੇ ਵਿੱਚ ਸੈਂਕੜਾਂ ਦੀ ਤਾਦਾਦ ਦੇ ਵਿੱਚ ਜਿਹੜੇ ਮਰੀਜ਼ ਸੀਗੇ, ਉਹਨਾਂ ਦਾ ਚੈੱਕਅਪ ਕੀਤਾ ਗਿਆ ਅਤੇ ਬਹੁਤ ਸਾਰੇ ਮਰੀਜ਼ਾਂ ਦਾ ਜਿਹੜਾ ਮੁਫਤ ਅੱਖਾਂ ਦਾ ਆਪਰੇਸ਼ਨ ਕੀਤਾ ਗਿਆ। ਹੁਣ ਵੀ ਬਹੁਤ ਗਿਣਤੀ ਦੇ ਵਿੱਚ ਜਿਹੜੇ ਮਰੀਜ਼ ਆ, ਜਿਨ੍ਹਾਂ ਦਾ ਅੱਖਾਂ ਦਾ ਆਪਰੇਸ਼ਨ ਕੀਤਾ ਜਾਏਗਾ। ਨਾਲ ਹੀ ਮੈਂ ਸਮਾਜ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਜਿਹੜਾ ਵੀ ਕੋਈ ਗਰੀਬ ਖਿਡਾਰੀ ਆ ਜਾਂ ਕੋਈ ਜਿਹੜਾ ਗਰੀਬ ਮਰੀਜ਼ ਆ ਜਾਂ ਕੋਈ ਜਿਹੜਾ ਗਰੀਬ ਸਟੂਡੈਂਟ ਆ, ਉਸ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਜੇ ਅਸੀਂ ਗਰੀਬ ਸਟੂਡੈਂਟ ਦੀ ਮਦਦ ਕਰਾਂਗੇ ਤੇ ਉਹ ਪੜ੍ਹ ਲਿਖ ਕੇ ਵੱਡਾ ਅਫਸਰ ਬਣੇਗਾ, ਜਿਹਦੇ ਦੇ ਨਾਲ ਪੰਜਾਬ ਦਾ ਔਰ ਭਾਰਤ ਦਾ ਨਾਮ ਰੋਸ਼ਨ ਹੋਏਗਾ। ਜੇ ਅਸੀਂ ਗਰੀਬ ਖਿਡਾਰੀ ਦੀ ਮਦਦ ਕਰਾਂਗੇ ਤੇ ਵਰਲਡ ਲੈਵਲ 'ਤੇ ਉਹ ਖੇਡੇਗਾ ਤੇ ਜਿਸ ਦੇ ਨਾਲ ਪੰਜਾਬ ਦਾ ਔਰ ਇੰਡੀਆ ਦਾ ਨਾਮ ਰੋਸ਼ਨ ਹੋਏਗਾ। ਜੇ ਅਸੀਂ ਗਰੀਬ ਮਰੀਜ਼ ਦੀ ਮਦਦ ਕਰਾਂਗੇ ਤਾਂ ਉਹਦੀਆਂ ਜਿਹੜਾ ਆਉਣ ਵਾਲਾ ਜੀਵਨ ਆ, ਉਹ ਵੱਧ ਜਾਏਗਾ। ਸੋ ਇਸ ਕਰਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਨੂੰ ਆਪਣੀ ਨੇਕ ਕਮਾਈ ਦੇ ਵਿੱਚੋਂ ਹਮੇਸ਼ਾ ਗਰੀਬ ਪਰਿਵਾਰਾਂ ਦੇ ਨਾਲ ਖੜ੍ਹਨਾ ਚਾਹੀਦਾ ਔਰ ਮਦਦ ਕਰਨੀ ਚਾਹੀਦੀ। ਔਰ ਵਾਹਿਗੁਰੂ ਅੱਗੇ ਮੈਂ ਇਹੀ ਅਰਦਾਸ ਕਰਾਂਗਾ ਕਿ ਸਰਦਾਰ ਗਗਨਦੀਪ ਸਿੰਘ ਡੱਟ ਜੀ ਨੂੰ ਤਰੱਕੀ ਬਖਸ਼ਣ, ਲੰਮੀ ਉਮਰ ਬਖਸ਼ਣ, ਤਾਂ ਕਿ ਭਵਿੱਖ ਵਿੱਚ ਇੱਦਾਂ ਦੇ ਜਿਹੜੇ ਉਪਰਾਲੇ ਹੋਰ ਵੀ ਕਰਦੇ ਰਹਿਣ ਔਰ ਭਵਿੱਖ ਦੇ ਵਿੱਚ ਯੂਥ ਵਾਇਸ ਫੈਡਰੇਸ਼ਨ, ਯੁਵਾ ਵਿਕਾਸ ਮੋਰਚਾ ਔਰ ਯੂਥ ਮੋਰਚਾ ਰਲ ਕੇ ਹਮੇਸ਼ਾ ਸਮਾਜ ਦੀ ਭਲਾਈ ਲਈ ਇੱਦਾਂ ਹੀ ਕੰਮ ਕਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਫਗਵਾੜਾ ਦੇ REC campus ਦੇ ਵਿੱਚ ਯੂਥ ਵਾਇਸ ਫਾਊਂਡੇਸ਼ਨ ਵੱਲੋਂ ਮੁਫਤ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਆਯੋਜਿਤ ਕੀਤਾ ਗਿਆ ਹੈ। ਇਸ ਕੈਂਪ ਦੇ ਵਿੱਚ ਆ ਕੇ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਵੇਖ ਕੇ ਮਨ ਖੁਸ਼ ਹੈ ਕਿ ਬੜੀ ਵੱਡੀ ਮਾਤਰਾ ਦੇ ਵਿੱਚ ਇਸ ਸਥਾਨ ਤੇ ਆ ਕੇ ਲੋਕ ਆਪਣਾ ਇਲਾਜ ਕਰਾਉਣ ਦੇ ਲਈ ਅਰਪਣ ਕਰ ਰਹੇ ਹਨ। ਔਰ ਨਾਲ ਦੇਖਣ 'ਚ ਇਹ ਵੀ ਆ ਰਿਹਾ ਹੈ ਕਿ ਜਿਹੜੇ ਜਿਹੜੇ ਪ੍ਰਬੰਧਕ ਹਨ, ਖਾਸ ਤੌਰ ਤੇ ਯੂਥ ਵਾਇਸ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਚੇਅਰਮੈਨ ਸਤਿਕਾਰਯੋਗ ਗਗਨ ਟੱਟ ਜੀ ਅਤੇ REC managing committee ਦੇ ਚੇਅਰਮੈਨ ਮਿਸਿਸ ਭੋਗਲ ਅਤੇ ਉਹਨਾਂ ਦਾ ਪਰਿਵਾਰ ਸਾਰਾ ਸਾਰੇ ਹੀ ਪੇਸ਼ੈਂਟ ਦੀ ਲੁੱਕ ਆਫਟਰ ਕਰ ਰਿਹਾ ਹੈ। ਇਹ ਆਪਰੇਸ਼ਨ ਜਿਹੜਾ ਹੈਗਾ, ਲੁਧਿਆਣਾ ਤੋਂ ਟੀਮ ਡਾਕਟਰਾਂ ਦੀ ਆਈ ਹੈ, ਉਹ ਕੰਡਕਟ ਕਰ ਰਹੀ ਹੈ। ਔਰ ਇਹਨਾਂ ਨੇ ਅੱਜ ਜਿਹੜੇ ਸਿਲੈਕਟ ਹੋਣੇ ਹਨ, ਜਿਨ੍ਹਾਂ ਦਾ ਆਪਰੇਸ਼ਨ ਹੋਣ ਵਾਲਾ ਹੈ ਚਿੱਟੇ ਮੋਤੀਏ ਦਾ, ਉਹਨਾਂ ਸਾਰੇ ਸਿਲੈਕਟ ਕਰਕੇ ਅੱਜ ਲੁਧਿਆਣੇ ਜਾਣਗੇ। ਲੁਧਿਆਣੇ ਤੋਂ ਆਪਰੇਸ਼ਨ ਕਰਕੇ ਦੁਬਾਰਾ ਇੱਥੇ ਲੈ ਕੇ ਆਉਣਗੇ। ਆਉਣ ਜਾਣ ਦਾ, ਆਪਰੇਸ਼ਨ ਕਰਾਉਣ ਦਾ ਅਤੇ ਖਾਣ ਪੀਣ ਦਾ ਸਾਰਾ ਖਰਚਾ ਯੂਥ ਵਾਇਸ ਫਾਊਂਡੇਸ਼ਨ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇਹਨਾਂ ਨੂੰ ਅਜਿਹਾ ਉਪਰਾਲਾ ਕਰਨ ਲਈ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ।